ਨਵਾਂ ਰਾਸ਼ਟਰੀ ਬਗਵਾਸਾਣਾ ਦਾ ਵਾ이스 ਪ੍ਰਧਾਨ ਜ਼ਿਲ੍ਹੇ ਦਾ ਤੇ ਆਪਣੇ ਪ੍ਰਧਾਨ ਜੀ ਦਿਵੇ ਸਰਪੰਗਤ ਜੀ ਨਵਾਂ ਪ੍ਰਧਾਨ ਮੇਰਾ ਮਜੀਠਾ ਰੋਡ ਦੇ ਉੱਤੇ ਨੀ ਰਿਕਸ਼ਾ ਦੀ ਪ੍ਰਵੀਨ ਆਟੋਮੋਬਾਈਲ ਦੀ ਏਜੰਸੀ ਆ ਤੇ ਮੈਂ 1 ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਤੇ ਮੇਰੀ ਨਾਲ ਕੇਨਾ ਰਮਦੇਸਾ ਇਹ ਪਾਰਟੀ ਦੇ ਗਾਂਵਾ ਸਿਸਣਾ ਪੰਗਵਾਦ ਦੇ ਸਰਜੀ ਦੇ ਨਾਲ ਪਾਰਟੀ ਸਾਰਿਆਂ ਦੇ ਨਾਲ ਤੇ ਨਾਂ ਮੇਰਾ ਕੇ ਨੋ ਦਿੰਦਾਰ ਨਾਂ ਵਿਰੋਧ ਕੇ ਨਾਂ ਨਾ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ-ਜੁਲ ਕੇ ਰਹਿਦਾ ਵਾ ਕੱਲ ਕੋਈ 7:30 ਵਜੇ ਦਾ ਟਾਈਮ ਕੋਈ ਚਾਰ ਜਣੇ ਆਏ ਨੇ ਦੋ ਜਣੇ ਮੋਟਰਸਾਈਕਲ ਤੇ ਬਾਹਰ ਤੇ ਦੋ ਜਣੇ 7:30 ਵਜੇ ਅੰਦਰ ਆ ਗਏ ਜਿਨ੍ਹਾਂ ਨੇ ਪਰਨੇ ਬੰਨੇ ਤੇ ਮੰਗ ਤੇ ਰਮਾਲ ਬਣੇ ਤੇ ਜੇ ਜਦੋਂ ਅੰਦਰ ਆਏ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀ ਦੀ ਦੱਸੋ ਤੇ ਉਹਨਾਂ ਕੋਲ ਪਿਸਤੌਲ ਹੀ ਨਹੀਂ ਆਉਂਦਾ ਹੀ ਕੋਈ ਗੱਲ ਨਹੀਂ ਕੀਤੀ ਕੋਈ ਆਉਂਦਾ ਹੀ ਮਸ ਸਿੱਧਾ ਨਾਲ ਨੇ ਇੱਕ ਫਾਇਲ ਜਦੋਂ ਮੇਰੇ ਮਾਰਿਆ ਨਾ ਪਿਸਤੌਲ ਕੱਢ ਗਏ ਤੇ ਮੈਂ ਉਹਨੂੰ ਜਦੋਂ ਫਾਇਲ ਮਾਰਿਆ ਤਾਂ ਮੈਂ ਥੋੜਾ ਜਿਹਾ ਸਾਰ ਤੇ ਮੋੜਾ ਕਰਤਾ ਤਾਂ ਗੋਲੀ ਪਹਿਲੀ ਗੋਲੀ ਜਿਹੜੀ ਮੇਰੇ ਨਾਲ ਵੱਜ ਗਈ ਇੱਥੇ ਮੈਂ ਗੋਲੀ ਹੰਦਰੇ ਆ ਗਏ ਸਵਾਰ ਤੇ ਇਧਰ ਆ ਕੇ ਤੁਰਾਈ ਤੇ ਮੈਂ ਦੂਸਰੀ ਗੋਲੀ ਪਿਸਟਲ ਨਾਲ ਦੂਰੀ ਗੋਲੀ ਮਾਰੀ ਉਹਨਾਂ ਨੇ ਤੇ ਉਹ ਮੇਰੇ ਵੱਜੀ ਨਹੀਂ ਲੱਗ ਗਈ ਨੌਂ ਦੀ ਤੇ ਤਿੰਨ ਫਾਲ ਕੀਤੇ ਉਹਨਾਂ ਨੇ ਮੈਂ ਆਪਣੇ ਕਾਊਂਟਰ ਤੇ ਲੱਗੇ ਮੈਂ ਬਹਿ ਗਿਆ ਥੱਲੇ ਉਹ ਬਹੁਤਾ ਟਾਈਮ ਨਹੀਂ 5 ਸੈਕਿੰਡ ਦਾ ਵੱਤਵਾ 6 ਸੈਕਿੰਡ ਦਾ ਟਾਈਮ ਹੋਊਗਾ ਇੱਕ ਮੋੜਾ ਬਾਅਦ ਗੇਟ ਲਾ ਕੇ ਖਲੋਤਾ ਸੀ ਜਮਸੀ ਦੇ ਅੰਦਰ ਆਣ ਕੇ ਇੱਕ ਅੱਗੇ ਆਇਆ ਵਾ ਉਹ ਤੇ ਦਬਾ ਦਬ ਮਾਰ ਕੇ ਫਾਇਲ ਮਾਰ ਕੇ ਤੇ ਨਿਕਲ ਗਿਆ ਮੇਰੇ ਕੋ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ ਉਹ ਜਦੋਂ ਫਾਲਿੰਗ ਹੋਈ ਤੇ ਉਹਨੇ ਮੈਨੂੰ ਪੁੱਛਿਆ ਮੈਂ ਬੱਬੂ ਠੀਕ ਈ ਆਂ ਕਹਿੰਦਾ ਮੈਂ ਠੀਕ ਈ ਆਂ ਕਹਿੰਦਾ ਭਾਈ ਚੱਲ ਗਿਆ ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤੇ ਲੱਤ ਪਾ ਕੇ ਫੋਨ ਨਾਲ ਮੈਂ ਨੈਣ ਉੱਤਰਿਆ ਮੈਂ ਸਲਟ ਮੇਰੀ ਸਾਰੀ ਭਰੀ ਪਈ ਤੇ ਮੈਂ ਫਿਰ ਕਰਦੇ ਆ ਨਾ ਆਪਣੇ ਆਂ ਦੀ ਨਾਲ ਲਾਗੇ ਤੇ ਇੱਥੇ ਗੁਰਨਾਣਕ ਹਸਪਤਲ ਤੇ ਸਿੱਧਾ ਆ ਗਏ ਆ ਮੈਂ ਇਹ ਹੀ ਕਹਿਣਾ ਚਾਹੁੰਦਾ ਆ ਕਿ ਮਾਂ ਕੋਈ ਮੇਰਾ ਕਿ ਮਾਂ ਕੋਈ ਵੈਰ ਨਾ ਵਿਰੋਧ ਇੱਕ ਬੰਦਾ ਆਪਣਾ ਕਾਰੋਬਾਰ ਕਮਾਈ ਦਾ ਅਵਲਤ ਕੰਮ ਨਹੀਂ ਸੱਟ ਹੁੰਦੇ ਜੇ ਬੰਦਾ ਮਿਹਨਤ ਕਰਦਾ ਵਾ ਜੇ ਰੋਟੀ ਕਮਾਉਂਦਾ ਕੋਈ ਕੋਈ ਵੀਰਦੀ ਰਮਨਦਸ ਬਾਜੀ ਨਹੀਂ ਬਈ ਨਾ ਲੁੱਟਖੋ ਕਰਨ ਵੀ ਨਹੀਂ ਆਇਓ ਜੇ ਲੁੱਟ ਖੋ ਕਰਨ ਨੂੰ ਦੇ ਦੁਨਾਂ ਮੈਨੂੰ ਆਂਦਾ ਗੁੜੀ ਨਹੀਂ ਹਮਾਰਨੀ ਜਾਂ ਤਾਂ ਇਹ ਮੰਗਣੇ ਜਾਂ ਉਹਨਾਂ ਨੇ ਇਸ ਘਟਨਾ ਦਾ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਕੁਛ ਹੈਗਾ ਅੰਦਰੋਂ ਆਉਂਦਾ ਮੇਰੇ ਲੱਗੇ ਮਾਰਕੀਟ 'ਚ ਕੈਮਰੇ ਲੱਗੇ ਆ ਉਹਨਾਂ ਜਿੰਨਾਂ ਦੀਆਂ ਤਸਵੀਰਾਂ ਆਈਆਂ ਵਾਂ ਉਹ ਜਿਹੜੀਆਂ ਉਹਨਾਂ ਦੀਆਂ ਸਨੈਪ ਵੀਡੀਓ ਮੈਨੂੰ ਹੀ ਭੇਜਤੀਆਂ ਗਵਾਨ ਜੇ ਕੋਈ ਪਛਾਣ ਚਾਹਦਾ ਮੇਰੇ ਪਛਾਣ ਤੇ ਮੂੰਹ ਬੰਨੇ ਹੈ ਪਛਾਣ ਚ ਨਹੀਂ ਆਉਂਦਾ ਮੇਰੇ ਤੁਹਾਡੀ ਫੋਟੋ ਤੁਹਾਡੇ ਕੋਲ ਆ ਚੁੱਕੀ ਆ ਹਾਂਜੀ ਹਾਂਜੀ ਆ ਚੁੱਕੀ ਇਸ ਬੰਦੇ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਨੀ ਕੀਤੀ ਆ ਜੀ ਠੀਕ ਹੈ ਜੀ ਆਪਣੇ ਕੀ ਕਾ ਕਾਰਵਾਈ ਬਾਰੇ ਕੋਈ ਸੋਚ ਨਹੀਂ ਚੱਲਿਆ ਤੇ ਆਪਣੇ ਸਵੇਰੇ ਡਿਪਟੀ ਸਾਹਿਬ ਵੀ ਆਏ ਸੀ ਤੇ ਉਹਨਾਂ ਨੇ ਇਹ ਕੋ ਪ੍ਰੋਸਾ ਦਿੱਤਾ ਵਾ ਕਿ ਅਸੀਂ ਅੱਜ ਦੇ ਦੇਣੀ ਜਾਂ ਕੱਲ ਦੇ ਦਿਨ ਤੱਕ ਸਾਨੂੰ ਪੜਾ ਲੱਗ ਗਿਆ ਵਾ ਉਹ ਤੱਕ ਕੱਲ ਤੱਕ ਬੰਦੇ ਹੀ ਅਰੈਸਟ ਕਰ ਲਾਈਏ ਸਾਡੇ ਰਾਸ਼ਟਰੀ ਉੱਤਵਲਾ ਸੈਨਾ ਦੇ ਪੰਜਾਬ ਪ੍ਰਧਾਨ ਹੋਣ ਨੇ ਸਾਡੇ ਦਵੇਸਰ ਜੀ ਪੰਗ ਜੀ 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 ਪਤਾ ਲੈਣ ਆਏ ਤੁਹਾਡਾ ਸਾ ਬਿਲਕੁਲ ਬਿਲਕੁਲ ਜੀ ਉਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਸਿਰ ਸਾਰੀਆਂ ਪਾਰਟੀਆਂ ਆਉਂਦੀਆਂ ਜੀ ਆਪਣੀ ਹੁਣ ਤੁਸੀਂ ਕੀ ਮੰਨ ਕਰਦੇ ਜੀ ਮੈਂ ਤੇ ਉਹ ਮੰਗ ਕਰਦਾ ਜੀ ਪਹਿਲੇ ਨੰਬਰ ਤੇ ਦੇਖੋ ਜੀ ਮੈਂ ਤਾਂ ਕਾਰੋਬਾਰ ਆਪਣਾ ਕਰਨਾ ਹੀ ਆ ਬੱਚੇ ਪਾਲਣੇ ਆ ਜੇ ਮੈਂ ਕਾਰੋਬਾਰ ਨਹੀਂ ਕਰੂੰਗਾ ਮੈਂ ਤਾਂ ਵੇਲਾ ਬੈਜੂੰਗਾ ਤੇ ਮੈਂ ਇਹੀ ਮੈਂ ਮੰਨ ਕਰਦਾ ਵਾਂ ਕਿ ਕਮਿਸ਼ਨ ਸਾਹਿਬ ਕੋ ਡੀਜੀਪੀ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਤੇ ਮੈਨੂੰ ਦੇਖ ਤੇ ਮੁੱਤੇ ਫੇਰ ਵੀ ਹਮਨਾ ਕਰ ਸਕਦੇ ਅੱਗੇ ਵੀ ਕੋਈ ਨਾਣਾ ਦੇਣਾ ਨਹੀਂ ਨਾਣਾ ਮੇਰਾ ਕੋਈ ਨਾਮ ਮੇਰੀ ਕੋਈ ਦੰਦੇ ਸਾਨਾ ਕੋ ਆ ਕਿ ਮੈਨੂੰ ਸਕਿਉਰਟੀ ਦਿੱਤੀ ਜਾਵੇ ਤੇ ਸਾਧ ਸੰਗਤ ਵੱਲੋਂ ਸਰਕਾਰ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਜੇ ਨਹੀਂ ਤੇ ਮੈਨੂੰ ਆਪਣੀ ਨਿਰਕਸ਼ਾਵਾਤ ਤੇ ਕੋਈ ਮੈਨੂੰ ਮਿਸਾਂਸੀ ਕੋਈ ਮੈਨੂੰ ਕੋਈ ਮੈਨੂੰ ਦਿੱਤਾ ਜਾਵੇ ਕੋਈ ਤੁਸੀਂ ਆਪਣੀ ਸੇਫਟੀ ਵਾਸਤੇ ਕੁਝ ਬਿਲਕੁਲ ਬਿਲਕੁਲ ਜੀ ਸਿਕਿਉਰਟੀ ਮੰਗਦੇ ਜੀ ਬਿਲਕੁਲ ਜੀ ਠੀਕ ਹੈ ਜੀ ਕਿਉਂਕਿ ਕੱਲ ਜਿੱਦਾਂ ਮਰਨਾ ਮੈਂ ਤੇ ਮੇਰਾ ਦੂਜਾ ਜਨਮ ਆ ਕੱਲ ਤੇ ਮੈਨੂੰ ਮਾਰ ਕੇ ਸੁੱਟ ਗਏ ਕੱਲ ਕਿੰਨੇ ਟਾਈਮ ਦੀ ਘਟਮਾਏ ਇਹ ਕੱਲ ਵੀ ਨਾ ਤਾਂ 9:20 ਦੇ ਲਗਜਾ ਗਏ ਸਵੇਰ 9:00 ਦੇ ਟਾਈਮ ਧਰਾ ਦੇ ਧਰਾ ਦੇ ਟਾਈਮ 9:20 ਹਾਂ ਹਾਂਜੀ ਹਾਂਜੀ ਤੇ ਉਸ ਟਾਈਮ ਕੀ ਫਿਰ ਹਸਪੀਟਲ ਆ ਗਏ ਵੇਖੋ ਜੀ ਮੈਂ ਉਸੇ ਵੇਲੇ ਆ ਗਿਆ ਜਦੋਂ ਮੈਂ ਵੇਖਿਆ ਕਿ ਉਹਨੂੰ ਇਹ ਨਹੀਂ ਪਤਾ ਲੱਗਾ ਮੇਰੇ ਤਿੰਨ ਫਾਲ ਕੀਤੇ ਉਹਨਾਂ ਨੇ ਕਿ ਮੇਰੇ 1 ਵਜਾ ਕਿ ਜਾਂ 3 ਨੇ ਆ ਲੱਗਦੇ ਹੀ ਕਿ ਮੇਰੇ ਮਤਲਬ 3 ਵਜੇ ਆ ਕਿਉਂਕਿ ਉਹਨਾਂ ਨੇ ਕੋਈ 10 ਫੁੱਟ ਦੀ ਦੂਰੀ ਤੋਂ ਫਾਲ ਮਾਰੇ ਆ ਠੀਕ ਹੈ ਜੀ ਬਾਅਦ ਜਦੋਂ ਫਿਰ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਜਿਹੜੀ ਆ ਵਿੱਚ ਅੰਦਰ ਹੀ ਆ ਇੱਥੋਂ ਵਜੇ ਆ ਉਧਰ ਸਾਈਡ ਤੇ ਆ ਗਈ ਨਾਦ ਫਿਰ ਮੈਂ ਇਹੋ ਹੀ ਸਰਕਾਰ ਤੋਂ ਕਿ ਭਵੰਤਮਾਨ ਨੂੰ ਇਹ ਮੰਨ ਕਰਦਾ ਮੈਂ ਕਿ ਜਿਹੜਾ ਕੋਈ ਵੀ ਹੈ ਮੇਹ ਨਹੀਂ ਕਿ ਕੋਈ ਪਾਰਟੀ ਉਦਾਂ ਵੀ ਕੋਈ ਜਿਹੜਾ ਆਪਣਾ ਕੋਈ ਕਾਰੋਬਾਰ ਹੈ ਇਹਨਾਂ ਦੀ ਸਰਕਾਰਾਂ ਦੀ ਇਹ ਜਿੰਮੇਵਾਰੀ ਆ ਕਿ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਣਾ ਇਹ ਦਿਨ ਨੂੰ ਨਿਜਾਇਜ਼ ਹੀ ਨਾ ਕੋਈ ਰੰਦਸ ਨਾ ਕੋਈ ਲੈਣਾ ਨਾ ਕੋਈ ਦੇਣਾ ਜਾ ਕੇ ਤਾਂ ਮੇਰਾ ਕੋਈ ਲੈਣਾ ਦੇਣਾ ਇਹਰ ਤੈਨੂੰ ਹੁੰਦਾ ਵਾ ਮੈਂ ਮੇਰੀ ਰਮਦਸ ਆ ਜੇ ਮੈਂ ਕਿੰਜ ਐਜ ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਵਾ ਮੈਨੂੰ ਤੇ ਇਹ ਦੰਨਾ ਕਿ ਮੈਨੂੰ ਜਾਨ ਜੋ ਵੀ ਹੈ ਉਹ ਮੈਨੂੰ ਸਰਕਾਰ ਵੱਲੋਂ ਜਾਂ ਸਕਿਉਰਟੀ ਦਿੱਤੀ ਜਾਵੇ ਤੇ ਜਾਂ ਮੈਨੂੰ ਆਪਣੀ ਰੱਖਾ ਵਾਤੇ ਮੈਨੂੰ ਕੋਈ ਲਾਇਸੈਂਸੀ ਕੋਈ ਦਿੱਤਾ ਜਾਵੇ ਮੈਨੂੰ ਜੀ ਮੇਰਾ ਨਾਮ ਜੀ ਪੰਕਜ ਦਿਵੈਸਰ ਰਾਸ਼ਟਰੀ ਵਰਦਾਂ ਬਗੜਾ ਸੈਨਾ ਸੰਗਠਨ ਦਾ ਅੱਜ ਅਸੀਂ ਹਸਪੀਟਲ ਬੈਠੇ ਆ ਜੀ ਗੁਲਾਮ ਗੁਲਾਮ ਨਿਤ ਹਸਪਤਾਲ ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ ਜਿਹੜੇ ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਤੇ ਕੱਲ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਉਂਡ ਦੀ ਜਿਹੜਾ ਕਿ ਉਹਨਾਂ ਨੂੰ ਜਾਨ ਨਾ ਜਾਨ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਉਹਨਾਂ ਦੀ ਹਾਲਤ ਸਥਿਰ ਹੈ ਪਰ ਪ੍ਰਸ਼ਾਸਨ ਉਤੇ ਸਵਾਲ ਹੈ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ ਅਸੀਂ بار بار ਇਹਨਾਂ ਨੂੰ ਗੁਹਾਰ ਲਾਉਂਦੇ ਆਂ ਵੀ ਇਹ ਲੋਕ ਸਾਡੇ ਕੋਸ਼ਿਸ਼ ਨਹੀਂ ਉਹਨਾਂ ਨੂੰ ਮਾਰਨਾ ਚਾਹੁੰਦੇ ਨੇ ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਪਰ ਜਦੋਂ ਸਾਡੇ ਤੇ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਆ ਫਿਰ ਸਾਡੀ ਸੁਣਵਾਈ ਕੀਤੀ ਜਾਂਦੀ ਹੈ ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨਮਾਇੰਦਾ ਹਸਪਤਲ ਨਹੀਂ ਪਹੁੰਚਿਆ ਤੇ ਜੇਕਰ ਇਦਾਂ ਹੀ ਰਿਹਾ ਜੇਕਰ ਸਾਡੇ ਪ੍ਰਿੰਸੀਪਲ ਜੀ ਰੱਬ ਉਹਨਾਂ ਨੂੰ ਲੰਬੀ ਉਮਰ ਦੇ ਜੇਕਰ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਪੂਰਵਾਸੇ ਦਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸਖਤ ਕਰਨ ਕੰਮ ਕਰ ਰਹੇ ਲੋਕ ਨੇ ਇਹਨਾਂ ਤੇ ਹੋ ਰਹੇ ਨੇ ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ ਇਹ ਵਾਕਿਆਤ ਕਿਉਂ ਹੋ ਰਹੇ ਨੇ دوسری ਕਿੱਥੇ ਕਮਜ਼ੋਰੀ ਆ ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦੁਸਤ ਕਰਨਾ ਇਹ ਸਾਡੀ ਅਪੀਲ ਆ ਜੀ ਇਹ ਘਟਨਾ ਕੱਲ ਰਾਤ ਦੀ ਆ ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਕੋਈ ਉਨ੍ਹਾਂ ਵੱਲੋਂ ਕੋਈ ਇਹੋ ਜਿਹਾ ਕੋਈ ਰਿਪੋਰਟ ਦਰਜ ਕਰਾਈ ਜਾਂ ਪ੍ਰਸ਼ਾਸਨ ਨੇ ਰਾਤ ਦੀ ਕੋਈ ਇਹੋ ਜਿਹੀ ਇਨਵੈਸਟੀਗੇਸ਼ਨ ਕੀਤੀ ਹੈ ਜੀ देखो जी प्रशासन ने इन्वेस्टिगेशन ये कीती ਵੀ ਸਾਡੇ ਇਹਨਾਂ ਦੇ ਇਲਾਕੇ ਦੇ ਐਸ ਐਚਓ ਸਾਹਿਬ ਆਏ ਆ ਡੀਐਸਪੀ ਸਾਹਿਬ ਆਏ ਆ ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਇਆ ਇੱਕ ਗੋਲੀ ਚੱਲ ਜਾਣਾ ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ ਇਹ ਬੜੀ ਵੱਡੀ ਗੱਲ ਹੁੰਦੀ ਹੈ ਚਾਹੇ ਉਹ ਹਿੰਦੂ ਸਰਦਾਰ ਦਾ ਬੰਦਾ ਹੋਵੇ ਚਾਹੇ ਉਹ ਬਾੜ ਦਾ ਬੰਦਾ ਹੋਵੇ ਜਾਨ بار بار ਨਹੀਂ ਮਿਲਦੀ ਉਹਨੇ ਛੋਟੇ ਛੋਟੇ ਬੱਚੇ ਆ ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਜਦੋਂ ਹੁਣ ਇੱਥੋਂ ਵਾਰੀ ਵਾਰੀ ਸਿਰ ਥੋੜੇ ਸਮੇਂ ਬਾਅਦ ਜਿਹੜੇ ਹਿੰਦੂਸਗੜ੍ਹ ਇੱਥੇ ਇਕੱਠੇ ਹੋਣਗੇ ਜਦੋਂ ਇੱਥੇ ਜਮਾਂਗਮੀ ਦਾ ਮੌਲੂਗਾ ਫਿਰ ਸਾਰੇ ਅਫਸਰ ਆ ਜਾਣੇ ਆ ਅਸੀਂ ਇਹ ਕਹਿੰਨੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ ਆ ਆਮ ਬੰਦੀ ਦੀ ਸੁਣਵਾਈ ਕਰਾਇਆ ਕਰੋ ਜੇਕਰ ਇਧਰ ਕੋਈ ਇਨਸੀਡੈਂਟ ਹੋ ਉ ਤੁਰੰਤ ਜਿਹੜੇ ਉੱਚ ਅਧਿਕਾਰੀ ਇੱਥੇ ਪਹੁੰਚਣ ਮੌਕੇ ਦਾ ਜਾਜਾ ਲੈਣ ਤੇ ਦੋਸ਼ੀਆਂ ਨੂੰ ਸਲਾਖਾਂ ਵਿੱਚ ਵੇਚਣ ਉਸ ਮੁੰਡੇ ਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ ਕੋਈ ਲੜਾਈ ਝਗੜਾ ਨਹੀਂ ਕੁਛ ਨਹੀਂ ਸਿਰਫ ਇੱਕ Hindu ਸੰਗਠਨ ਦਾ ਕੰਮ ਕਰ ਰਿਹਾ ਉਹ 12-13 ਸਾਲ ਤੋਂ ਭਗਵਾਨ ਸੈਨਾ ਦੇ ਵਿੱਚ ਕੰਮ ਕਰ ਰਿਹਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਨੋ ਬੜੇ ਇਮਾਨਦਾਰੀ ਨਾਲ ਮੁੰਡਾ ਆਪਣੇ ਸੰਗਠਨ ਦੇ ਵਿੱਚ Hindu ਸੰਗਠਨ ਦਾ ਕੰਮ ਕਰ ਰਿਹਾ ਇਹ ਜਿੱਦਾਂ Hindu ਸੰਗਠਨ Hindu ਲੀਡਰਾਂ ਦੇ ਦਿਵਾਲੇ ਹੋ ਗਏ ਆ ਇਹ ਲੋਕ ਇਹ ਪ੍ਰਸ਼ਾਸਨ ਨੂੰ ਹੁਣ ਸੁੱਤਾ ਰਹਿਣ ਦੀ ਲੋੜ ਨਹੀਂ ਹੈ ਇਹਨਾਂ ਨੂੰ ਥੋੜਾ ਜਿਆਦਾ ਤੇਜ਼ੀ ਕਰਨੀ ਪੈਣੀ ਹੈ ਇਹਨਾਂ ਨੂੰ ਫੜਨੇ ਵਿੱਚ ਇਦਾਂ ਦੇ ਨਿਤ ਨਵੇਂ ਜਿੱਦਾਂ ਹੁਣ ਲੁਧਿਆਣੇ ਦੇ ਵਿੱਚ ਹੋਇਆ ਸ਼ਰਿਆ ਮਹੱਲਾ ਕੀਤਾ ਹੁਣ ਅਮਰਸਰ ਦੇ ਵਿੱਚ ਹੋ ਗਿਆ ਪਿੱਛੇ ਜਿਹੇ ਸੂਰੀ ਸਾਹਿਬ ਦਾ ਕਤਲ ਹੋ ਗਿਆ ਸੀ ਅਗਰ ਇਦਾਂ ਹੀ ਚੱਲਦਾ ਰਿਹਾ ਤੇ ਇਹ ਪੰਜਾਬ ਦੇ ਹਾਲਾਤ ਇੰਨੇ ਕਿ ਖਰਾਬ ਹੋ ਜਾਣੇ ਆ ਕਿ ਹਿੰਦੂ ਸੁਰੱਖਿਅਤ ਹੀ ਨਹੀਂ ਪੰਜਾਬ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ ਦੇਖੋ ਜੇਦਾ ਕਿਸੇ ਨਾਲ ਝਗੜਾ ਹੀ ਕੋਈ ਨਹੀਂ ਕੋਈ ਨਿੱਜੀ ਵੈਰ ਨਹੀਂ ਉਹਦਾ ਉਹ ਹਮਲਾ ਕੀਤਾ ਗਿਆ ਜੀ ਉਹਦੇ ਇੱਕ ਸਿਰਫ ਹਿੰਦੂ ਸੰਗਠਨ ਦਾ ਇੱਕ ਲੀਡਰ ਆ ਤਾਂ ਕਰਕੇ ਹਮਲਾ ਕੀਤਾ ਗਿਆ ਇਹ ਘਟਨਾ ਲੁਧਿਆਣੇ ਵਾਲੀ ਹਾਲੇ ਜਰ ਨਹੀਂ ਹੋਇਆ ਹੁਣ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਹੋ ਗਈ ਅੰਮ੍ਰਿਤਸਰ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਆ ਇਹ ਪ੍ਰਸ਼ਾਸਨ ਜਿਹੜਾ ਹਿੰਦੂਆਂ ਦੀਆਂ ਸਕਿਉਰਟੀਆਂ ਦੁਆਰੇ ਹੋਇਆ ਵਾਪਸ ਲੈ ਲਓ ਵਾਪਸ ਲੈ ਲਓ ਦੱਸੋ ਇੱਕ ਤੂੰ ਤੁਸੀਂ ਸਕਿਉਰਟੀਆਂ ਵਾਪਸ ਲੈ ਰਹੇ ਹੋ ਉਤੋਂ ਤੁਸੀਂ ਸਾਨੂੰ ਫਿਰ ਆਪ ਗੋਲੀਆਂ ਮਰਵਾ ਰਹੇ ਹੋ ਇਹ ਪ੍ਰਸ਼ਾਸਨ ਨੂੰ ਦੇਖਣਾ ਪੈਣਾ ਸਾਰਾ ਕੁਝ ਹੁਣ ਇਸ ਘਟਨਾ ਦੇ ਸਬੰਧ ਵਿੱਚ ਤੁਹਾਡਾ ਉਹਨਾਂ ਦੇ ਹੱਕ ਵਿੱਚ ਸਰਕਾਰ ਨੂੰ ਕੀ ਮੰਗ ਕਰਦੇ ਹੋ ਦੇਖੋ ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਦੇ ਆਂ ਕਿ ਫੜੋ ਜਿਹੜੇ ਵੀ ਬੰਦੇ ਹੈਗੇ ਆ ਛਰਿਆ ਮਾਰ ਕੇ ਫਾਇਰਿੰਗ ਕਰਕੇ ਉਹਦੇ ਇੱਕ ਗੋਲੀ ਇਧਰੋਂ ਵੱਜੀ ਆ ਹਾਲੇ ਗੋਲੀ ਵੇਚੀ ਆ ਡਾਕਟਰਾਂ ਗੋਲੀ ਨਹੀਂ ਗੱਡੀ ਹਾਲੇ ਕੱਲ ਦਾ ਟਾਈਮ ਦਿੱਤਾ ਆਪਰੇਸ਼ਨ ਕਰਨ ਦਾ ਅਗਰ ਉਹਨੂੰ ਕੁਝ ਹੋ ਜਾਂਦਾ ਤੇ ਫਿਰ ਅਸੀਂ ਜੋ ਕਰਨਾ ਫਿਰ ਰਹੇ ਆਪਣੀ ਕਾਰਵਾਈ ਕਰਾਂਗੇ ਠੀਕ ਇਹ ਜੋ ਪੂਰੀ ਦਿਲੋਂ ਪ੍ਰਵੀਨ ਨਾਮ ਦਾ ਜਿਹੜਾ ਸ਼ਿਕਾਇਤ ਜੱ ਦਿੱਤਾ ਹੋਇਆ ਹੈ। ਦੇਖੋ ਜੀ ਸਾਨੂੰ ਵਜੇ ਖਰਾਬ ਕੀਤੀ ਕਿ ਪ੍ਰਦੀਪ ਸਿੰਘ ਸਾਹਿਬ ਜਿਹੜਾ ਹੈ ਉਹ ਪਿੰਡ ਵਾਸੀ ਗੁਰਨਾਨ ਕੈਬਨ ਜਿਹੜਾ ਹੈ ਨੀਰਖਸ਼ਾ ਦੀ ਦੁਕਾਨ ਕਰਦਾ ਹੈ। ਸਾਹਮਣੇ ਬਾਬਾ ਮੋਰ ਬਖਰੀ ਜੀ ਦੇ ਗੁਰਦੁਆਰੇ ਸਾਹਮਣੇ ਜਿਹਨੂੰ ਜਿਹੜਾ ਗੁਰਨਾਨ ਖਸਲ ਰਾਜ ਜਰੇ ਲਾਜ ਤੇ ਗੋਲੀ ਲੱਗੀ ਹੈ। ਜਿਸ ਦੇ ਸੰਬੰਧ ਵਿੱਚ ਮੈਂ ਮਪਤਿ ਪੁਜੀ ਕੀਤੇ ਜੋਟਾਟਪੁਰ ਤੋਂ ਫੋਟੋ ਸਾਡੀ ਕੇਵਲ ਦਾ ਗਿਆਨ ਕਰਮਲ ਕੀਤਾ ਅਤੇ ਐਫਆਰ ਲਾਜ ਪਰ ਦੇ ਕੇ ਮਖਮਲ ਪਰ 152 ਮੇਟ ਅਦੀ ਦੀ ਅੰਦਰ ਸ਼ਖਸ਼ਣ ਸਨ ਨਾ ਬੀ ਐਨ ਐਸ ਕਿੰਸ ਤੇ ਰਚਨਾ ਪਰਮਿਤਨ ਸਰ ਜੀ ਨਾਲ ਬੱਤੀ ਆਉਂਦੇ ਨੇ ਤਾਂ ਤੁਹਾਨੂੰ ਦੋਸ਼ੀ ਦੀ ਭਾਜ ਗਈ ਜੀ ਸਲਦੀ ਜੀ ਨੂੰ ਟੈਸਟ ਕਰਕੇ ਰੋਣ ਦੀ ਗੱਲ ਪੂਰਾ ਮਾਮਲਾ ਹੈ ਕਿ ਜੀ ਮੁੱਖ ਜੀ ਫਿਲਹਾਲ ਡੂਲ ਕੋਰਸ ਆਫ ਇਨਵੈਸਟੀਗੇਸ਼ਨ ਇਹ ਸਾਰਾ ਪਤਾ ਲੱਗ ਸਕਿਆ ਜੀ ਫਿਲਹਾਲ 15 ਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਚੈੱਕ ਕਰ ਰਿਹਾ ਜੀ ਅਸੀਂ ਫਾਲੋਅ ਅਪ ਕਰ ਰਹੇ ਹਾਂ ਜਦੋਂ ਵੀ ਮਤਲਬ ਗ੍ਰਿਫਤਾਰੀ ਹੋਏ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕਰਾਂਗੇ ਸਰ ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਸੰਗਠਨ ਇਸ ਬਾਰੇ ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਇਨਫੋਰਮੇਸ਼ਨ ਨਹੀਂ ਕੋਈ ਰੰਜਿਸ਼ ਨਹੀਂ ਮੈਂ ਸ਼ਾਵੀ ਜੀ ਹਨਾ ਨੂੰ ਪਰਮਿੰਜੀ ਹਨਾ ਨੂੰ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸ ਨੂੰ ਨਾਲ ਕੋਈ ਕਿਸੇ ਨਾਲ ਗਾਲੀ ਕਲੋਚ ਕੀਤਾ ਗਿਆ ਹੋਵੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤਾਂ ਨਾ ਹੀ ਕਿਸੇ ਨੂੰ ਗਾਲੀ ਕਲੋਚ ਕੀਤਾ। ਕੱਲ ਮੈਂ ਕਿਹਦੇ ਲਈ ਸਰ ਇਹ ਕੀ ਕੱਲ ਸ਼ਾਮੀ तकरीबन 5:30 ਨਾ ਪੌਣ ਦਾ ਦੇ ਕਰੀਏ ਟਾਈਮ ਦੇ ਕਰੀਏ ਜਿਹੜੀ ਘਟਨਾ ਹੋਈ ਹੈ ਅੱਜ ਜਿਹੜੇ ਵਾਜਬਤ ਜਿਹੜਾ ਹੋਇਆ ਚ ਪਤਾ ਲੱਗਾ ਤਿੰਨੇ ਗਨਫਾਇਰ ਸ਼ੂਟ ਹੋਏ ਤੇ ਇਹ ਦੋ ਗਨਫਾਇਰ ਸ਼ੂਟ ਹੋਏ ਜੀ ਦੋ ਕੋਲ ਨੇ ਲੱਗਦੀ ਗਾਨ ਇੱਕ ਉਹਦਾ ਫਾਇਰ ਜਿਹੜਾ ਵਾ ਇੱਥੇ ਕਬੇ ਮੋੜੇ ਤੇ ਜਦੋਂ ਮਤਲਬ ਉਹਨਾਂ ਨੇ ਮਾਰਿਆ ਕਬੇ ਮੋੜੇ ਦੇ ਗਿਰਾਂਚ ਨੂੰ ਲੱਗਾ ਲੱਗਾ ਫਾਲਟ ਕੀ ਲਿਆ ਹਾਂ ਠੀਕ ਹੈ ਦੋਸ਼ੀਆਂ ਦੀ ਪਛਾਣ ਹੋਈ ਹੈ ਫਿਰ ਕੀ ਨਹੀਂ ਜੀ ਜੋ ਫਾਲੋਅ ਅਪ ਕਰਾਂਗੇ ਜਦੋਂ ਵੀ ਪਛਾਣ ਹੋਏਗੀ ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ